ਭੈਣ ਦੇ ਖਸਮ ਹੀ ਕੁੱਟੀ ਜਾਂਦੇ ਨੇ।
ਕਿਵੇਂ, ਠੀਕ ਹੈ ਨਹੀਂ ਹੁਣ ਤੂੰ?
ਨਾ, ਜੀ ਜਿਹਾ ਕੱਚਾ ਜਿਹਾ ਹੋਈ ਜਾਂਦਾ ਹੈ।
ਚੱਲ ਹੋ ਜੂਗਾ ਠੀਕ, ਕੋਈ ਨਾ।
ਵੋਮਿਟ ਜੇ ਵਾਂਗੂ ਹੁੰਦਾ ਪਿਆ।
ਹੂੰ?
ਵੋਮਿਟ ਜੇ ਵਾਂਗੂ ਹੁੰਦਾ ਪਿਆ।
ਜੇ ਭਾਈ ਵੋਮਿਟ ਕੋਈ ਹੋ ਰਿਹਾ, ਕੋਈ ਬਿਮਾਰੀ ਬਮੂਰੀ ਹੈ ਕੋਈ, ਆਪਾਂ ਵੱਡੇ ਡਾਕਟਰ ਕੋਲੇ ਵਗ ਚੱਲਦੇ ਆ ਫਿਰ, ਹੈਂ?
ਨਹੀਂ, ਵੱਡੇ ਡਾਕਟਰ ਵਾਲਾ ਨਹੀਂ, ਵੋਮਿਟ ਉਲਟੀ ਵਾਂਗੂ ਹੋ ਰਿਹਾ।
ਅੱਛਾ, ਉਲਟੀ ਹੁੰਦਾ ਹੈ। ਚੱਲ ਕੋਈ ਨਾ, ਐਂ ਕਰ, ਆ ਸੰਗਤਰੀ ਦੀ ਫਾੜੀ ਖਾ ਲੈ ਇੱਕ, ਇਹਦੇ ਨਾਲ ਠੀਕ ਹੋ ਜਾਊਗਾ।
ਮੈਂ ਨਹੀਂ ਖਾਣਾ।
ਓਏ ਮੈਂ ਬੀ ਕੱਢ ਕੇ ਦਿੰਨਾ, ਹੋ ਜਾਊਗਾ ਠੀਕ।
ਨਹੀਂ, ਤੁਸੀਂ ਮੰਮੀ ਨੂੰ ਬੁਲਾ ਲਓ।
ਓਏ ਕਾਹਨੂੰ ਉਹਨਾਂ ਨੂੰ ਬਿਪਤਾ ਪਾਉਣੀ ਹੈ ਵਿਚਾਰਿਆਂ ਨੂੰ, ਹੈਂ? ਹੋ ਜਾਊਗਾ ਸਾਰਾ ਕੁਝ ਠੀਕ। ਲੈ ਫੜ।
ਵੀਰੇ ਨੂੰ ਤੇ ਮੰਮੀ ਨੂੰ ਬੁਲਾ ਲਓ, ਉਹ ਆ ਜਾਣਗੇ।
ਉਹ ਕੋਈ ਨਾ, ਤੂੰ ਤਾਂ ਉਹੀ ਕਹਿੰਦੀ ਐ, ਦਿਲ ਡੇ ਕੇ ਖੜ ਗਈ ਹੈ। ਮਾੜਾ ਹੌਸਲਾ ਰੱਖ ਲੈ, ਖਾ। ਹਾਂ। ਓ ਪ੍ਰੀਤਾ, ਓ ਪ੍ਰੀਤਾ।
ਹਾਂਜੀ।
ਓ ਪਾਣੀ ਲਈ ਭਾਈ ਇੱਥੋਂ ਮਾੜਾ ਜਿਹਾ, ਉਲਟੀ ਆਉਂਦੀ ਇਹਨੂੰ।
ਆਈ।
ਡੰਡਾ ਲਵੇ ਦੇ ਕਲੰਨ ਜਵਾਕ, ਲੱਤਾਂ ਤਾਹਾਂ ਕਰਤੇ ਸਾਰੇ ਟੱਬਰ ਦੀਆਂ। ਹਾਏ। ਕੋਈ ਨਾ, ਹੋ ਜੂਗਾ ਠੀਕ, ਕੋਈ ਨਾ। ਚੰਦਰੀਏ ਰੋਗ ਲਵਾ ਕੇ ਬਹਿ ਜੀਂ ਕਿਤੇ, ਟੈਨਸ਼ਨ ਟੂਸ਼ਨ ਨਾ ਪਾ ਲਈਂ ਦਿਮਾਗ ਤੇ। ਹੈਂ?
ਟੈਨਸ਼ਨ ਤੁਸੀਂ ਆਪ ਹੀ ਦੇਖ ਲਓ।
ਕੀ ਹੋ ਗਿਆ? ਹੈਂ? ਹੋ ਜੂਗਾ ਠੀਕ ਸਾਰਾ ਕੁਝ।
ਆ ਲਓ ਪਾਣੀ।
ਮੇਰੀ ਗੱਲ ਸੁਣ ਲੈ ਭਾਈ। ਆ ਦੋ ਚਾਰ ਦਿਨ ਚੁੱਲ੍ਹੇ ਚੌਕੇ ਦਾ ਤੂੰ ਹੀ ਕਰ ਲਈਂ, ਇਹਨੂੰ ਨਾ ਕਹੀਂ ਮਾੜਾ ਮੋਟਾ ਵੀ ਕੰਮ ਕਰਨ ਨੂੰ।
ਨਾ, ਮੇਰੇ 'ਚ ਜਾਨ ਨਹੀਂ ਹੈਗੀ ਚੁੱਲ੍ਹੇ ਚੌਂਕੇ ਦਾ ਕਰ ਲਈਂ। ਮੈਂ ਤਾਂ ਆਪ ਐਡੀ ਔਖੀ ਆ। ਚੱਕਰ ਮੈਨੂੰ ਆਈ ਜਾਂਦੇ ਆ, ਕੰਧਾਂ ਫੜ ਫੜ ਕੇ ਮੈਂ ਤੁਰਦੀ ਆ।
ਕਿਧਰੇ ਨਹੀਂ ਤੂੰ ਕੰਧਾਂ ਫੜ ਕੇ ਤੁਰਦੀ ਹੈਗੀ, ਹੈਂ? ਸਾਰੇ ਟਕਬੰਜ ਕਰਦੀ ਆ ਭਾਈ ਤੂੰ।
ਮੈਂ ਕਿਉਂ ਟਕਬੰਜ ਕਰਦੀ ਆ?
ਹੋਰ ਕੀ ਕਰਦੀ ਆ ਤੂੰ ਇਹ?
ਤੁਸੀਂ ਕਰਦੇ ਹੋ। ਮੈਂ ਵੀ ਤਾਂ ਹਸਪਤਾਲ ਤੋਂ ਆਈ ਆ।
ਹਸਪਤਾਲ ਤੋਂ? ਹਸਪਤਾਲ ਕੀ ਜ਼ਹਿਰ ਭਾਈ ਕਿਸੇ ਹੋਰ ਨੇ ਪਾ ਕੇ ਦਿੱਤੀ ਹੈ? ਆ ਤੁਹਾਡੇ ਵਾਲੇ ਕੰਨ ਨੇ ਪਾ ਕੇ ਦਿੱਤੀ ਹੈ ਜ਼ਹਿਰ, ਹੈਂ?
ਉਹ ਤਾਂ ਜਵਾਕ ਆ, ਫੇਰ ਕੀ ਹੋ ਗਿਆ? ਜਵਾਕਾਂ ਤੋਂ ਗਲਤੀਆਂ ਹੁੰਦੀਆਂ ਹੀ ਆ।
ਐਡੀ ਐਡੀ ਗਲਤੀ ਨਹੀਂ ਹੁੰਦੀ ਜਵਾਕਾਂ ਤੋਂ ਵੀ ਸਾਰੇ ਟੱਬਰ ਦੀ ਲੱਤਾਂ ਤਾਹਾਂ ਕਰਦੇ ਕੋਈ।
ਉਹ ਤਾਂ ਬੋਲਾ, ਜੇ ਉਹਨੂੰ ਪਤਾ ਹੁੰਦਾ ਵੀ ਜ਼ਹਿਰ ਖਰਾਬ ਕਰੂਗੀ, ਆਪ ਕਾਹਤੋਂ ਖਾਂਦਾ? ਸਭ ਤੋਂ ਪਹਿਲਾਂ ਤਾਂ ਉਹਨੇ ਖਾਈ ਆ।
ਓਏ ਭਾਈ ਜਾਣ ਦੇ, ਜਾਣ ਦੇ, ਮੈਂ ਜਾਣਦਾ ਤੁਹਾਡੀਆਂ ਕਰਤੂਤਾਂ ਨੂੰ, ਅੱਜ ਦਾ ਨਹੀਂ ਮੈਂ ਜਾਣਦਾ ਹੈਗਾ ਤੁਹਾਨੂੰ, ਹੈਂ? ਸਭ ਪਤਾ ਤੁਸੀਂ ਕਿਹੜੇ ਕੰਮ ਵਾਸਤੇ ਕਰਦੇ ਹੋ ਉਹਨੂੰ।
ਐਵੇਂ ਕਾਹਨੂੰ ਦੂਸ਼ਣ ਲਾਈ ਜਾਨਾ?
ਹਾਂ।
ਉਹੀ ਧੁੱਤਾ ਜਿਹਨੂੰ ਵਿਆਹ ਤੋਂ ਪਹਿਲਾਂ ਕਹਿੰਦਾ ਸੀ, "ਆ ਜਾ ਪੁੱਤ ਮੇਰੇ ਨਾਲ ਸੋ ਜਾ, ਮੇਰਾ ਤਾਂ ਜੀ ਨਹੀਂ ਲੱਗਦਾ।" ਹੋਰ ਕੋਈ ਨਹੀਂ ਹੈਗਾ ਉਹ।
ਹੁਣ ਵਿਚਾਲੇ ਨਾ ਪਾ ਲਾਂ ਕਿਤੇ ਉਹਨੂੰ ਮੈਂ ਆਪਦੇ।
ਕਰਾ ਕਰਾ ਕੇ
ਗੱਲਾਂ ਕਿਤੇ ਹੋਰ ਕਰ, ਤੁਸੀਂ ਪਾ ਲਿਆ ਕਰੋ ਵਿਚਾਲੇ ਉਹਨੂੰ, ਤੁਹਾਨੂੰ ਪਤਾ ਲੱਗੇ ਫਿਰ ਉਹਦਾ।
ਜਦੋਂ ਦੇਖੋ ਉਹਨੂੰ ਕੰਮ ਲਾਈ ਰੱਖਦਾ, ਕੰਮ ਕਰਾ ਕਰਾ ਕੇ ਅੱਧਾ ਨਹੀਂ ਛੱਡਿਆ। ਲਾ ਲਾ ਕੇ ਲਾਰਾ, ਮੈਂ ਤੇਰੀ ਕੈਸਟ ਕਰਾਊਂਗਾ। 4 ਮਹੀਨੇ ਹੋ ਗਏ ਵਿਚਾਰੇ ਨੂੰ, ਕੋਈ ਕੈਸਟ ਦਾ ਨਾਮ ਵੀ ਨਹੀਂ।
ਹੁਣ ਨਾ ਕਰਾਵਾਂ ਮੈਂ ਕਦੇ ਕੁੱਤਾ ਕੰਪਨੀ ਦੀ ਕੈਸਟ ਉਹਦੀ, ਝੋਦੇ ਬਣੇ ਨੇ ਕੈਸਟ ਨੂੰ।
ਉਹ ਤਾਂ ਵਿਚਾਰਾ ਜਵਾਕ ਆ।
ਕਲਾਕਾਰ ਨੂੰ ਮੁਹੰਮਦ ਸਦੀਕ ਹੈਗਾ ਉਹ।
ਫਿਰ ਕਾਹਨੂੰ ਲਾਰਾ ਲਾਇਆ ਸੀ?
ਭੈਣ ਦੀ ਖਿਚੜੀ ਖਾਵੇ ਸਾਲੇ, ਤੰਗ ਕਰਨ ਨੂੰ ਹੋ ਰਹੇ ਨੇ।
ਅੱਛਾ।
ਸਾਰਾ ਪਤਾ ਮੈਨੂੰ, ਤੂੰ ਜਿਹੜਾ ਕੁਝ ਕਰਾਉਂਦੀ ਫਿਰਦੀ ਐ। ਹੈ?
ਮੈਂ ਕੀ ਕਰਾਤਾ?
ਜਾਣਦਾ ਮੈਂ ਤੈਨੂੰ, ਛਿਪਕੀ ਜੀ ਜਾਣਦਾ ਤੈਨੂੰ ਮੈਂ। ਹਾਂ, ਪਹਿਲੀ ਬਹੁਤ ਕਹਿੰਦੀ ਸੀ ਮੈਨੂੰ, ਕਹਿੰਦਾ ਸਨੌਰ ਜਿਹੀਆਂ ਤੇਜ਼ ਹੁੰਦੀਆਂ ਨੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਾ ਮੈਂ ਕੀ ਕਰਤਾ ਦੱਸ?
ਕਰਿਆ ਕੀ ਨੀ, ਛੱਡਿਆ ਕੀ ਐ ਤੈਨੇ?
ਮੈਨੂੰ ਤਾਂ ਆਪ ਉਹਨੇ ਦਾਲ ਖਵਾਤੀ। ਮੈਨੂੰ ਕੀ ਪਤਾ ਦੀ?
ਦਾਲ ਖਵਾਤੀ ਨਾਲੇ ਹੋਏ। ਤੈਨੂੰ ਤਾਂ ਹੋਇਆ ਨਹੀਂ ਕੁਛ, ਤੂੰ ਤਾਂ ਘੋੜੇ ਵਾਂਗੂ ਭੱਜੀ ਫਿਰਦੀ ਐ। ਹਾਂ, ਸਭ ਤੋਂ ਪਹਿਲਾਂ ਤਾਂ ਵਾਧੇ ਨੂੰ ਪਾ ਕੇ ਦਿੱਤੀ ਤੈਨੇ।
ਆਹੋ, ਕਾਹਨੂੰ ਨਹੀਂ ਹੋਇਆ? ਕੰਧਾਂ ਫੜ ਫੜ ਪਾ ਕੇ ਦਿੱਤੀ ਆ।
ਉਹ ਜਾਣਦਾ ਭਾਈ, ਮੈਂ ਸਭ ਕੁਝ ਜਾਣਦਾ, ਠੀਕ ਹੈ। ਮੈਂ ਚੁੱਪਾਂ, ਕਿਸੇ ਗੱਲ ਨੂੰ ਚੁੱਪਾਂ ਵੀ ਸਾਡੇ ਦੋਵਾਂ ਭਾਈਆਂ ਪਟਿੱਟ ਨਾ ਪਵੇ। ਜੇ ਐਡਾ ਦਰਬ ਸੀ ਭਾਈ ਦਾ, ਆ ਜਾਂਦਾ ਖੇਤੋਂ ਰਾਤ ਨੂੰ। ਹੈ, ਇੱਕ ਵਾਰ ਵੀ ਹਸਪਤਾਲ 'ਚ ਪਤਾ ਲੈਣ ਨਹੀਂ ਆਇਆ ਵੀ ਪੈਸੇ ਨਾ ਲਾਉਣੇ ਪੈ ਜਾਣ ਕਿਤੇ। ਟੈਲੀਫੋਨ ਕਰ ਲਿਆ ਬੰਦ, ਪਤਾ ਨਹੀਂ ਕਿੱਧਰ ਟੱਕਰ ਦਿੱਤਾ ਉਹ। ਸਭ ਜਾਣਦਾ ਮੈਂ ਕਰਤੂਤਾਂ ਤੇਰੀਆਂ, ਸਭ ਜਾਣਦਾ ਮੈਂ। ਮੈਂ ਚੁੱਪਾਂ ਭਾਈ, ਚੁੱਪੇ ਰਹਿਣ ਦੇ ਮੈਨੂੰ।
ਮੈਂ ਵੀ ਚੁੱਪਾਂ, ਚੁੱਪ ਹੀ ਰਹਿਣ ਦੇ।
ਕਾਹਤੋਂ
ਉਹ ਭਾਈ ਭਾਈ ਸਭ ਤੋਂ
ਲੈ ਤੇਰਾ ਦੁਸ਼ਮਣ
ਕਲੇਸ਼ ਪਾਇਆ ਤੁਸੀਂ?
ਬਾਹਲੀ ਔਖੀ ਤੂੰ ਨਾ, ਸਾਨੂੰ ਤਾਂ ਅੱਡ ਕਰ ਦੇ ਭਾਈ।
ਮੇਰੇ ਨਾਮ ਲਾ ਦਿੰਦਾ।
ਆ ਬੰਨੇ ਹੱਥ।
ਹੋ ਜਾ ਅੱਡ, ਹੋ ਜਾ, ਹੁਣ ਤਾਂ ਹੋ ਹੀ ਜਾ। ਮੈਂ ਕਿਹੜਾ ਰਹਿਣਾ ਚਾਹੁੰਦੀ ਆ ਤੇਰੇ ਨਾਲ ਹੁਣ।
ਬੁਲਾ ਲੈ ਤੇਰੇ ਘਰ ਦੇ, ਬੁਲਾ ਲੈ, ਬੁਲਾ ਲੈ ਤੇਰੇ ਮਾਂ ਬਾਪ ਬੁਲਾ ਲੈ, ਭਾਈ ਭੈਣ ਭਾਈ ਬੁਲਾ ਲੈ ਆਪਦੇ ਜਿਹੜੇ ਬੁਲਾਉਣੇ ਨੇ।
ਜਿੰਨੀ ਮੇਰੀ ਜ਼ਮੀਨ ਹੁੰਦੀ ਆ, ਮੈਂ ਸਾਡੇ ਹਿੱਸੇ 'ਚ ਸਾਨੂੰ ਜ਼ਮੀਨ ਦੇ ਦੇ, ਜਿੰਨਾ ਘਰ ਆਉਂਦਾ ਵੰਡ ਕੇ ਘਰ ਦੇ ਦੇ, ਜਿਹੜਾ ਕੋਈ ਪੈਸਾ ਆਉਂਦਾ ਪੈਸਾ ਦੇ ਦੇ।
ਹੁਣ ਨਾ ਤੈਨੂੰ ਮੈਂ ਦੇ ਦਾਂ ਕਿਤੇ ਰੂਸੀ ਟਰੈਕਟਰ ਲਿਆ ਕੇ, ਝੋਦੇ ਬਣੇ ਨੇ ਜ਼ਮੀਨ ਦੇ।
ਕਿਉਂ, ਸਾਡਾ ਹਿੱਸਾ ਨਹੀਂ ਜ਼ਮੀਨ 'ਚ?
ਨਾਲ ਲੈ ਕੇ ਜ਼ਮੀਨ ਤੂੰ ਟੱਬੇ ਢਾਉਣੇ ਦਾ ਮੇਰੇ ਗੋਡੇ ਰਹਿ ਗਏ ਹੈ।
ਘਰ ਬਾਰ ਛੱਡ ਕੇ ਆਈ ਆ।
ਘਰ ਬਾਹਰ ਛੱਡ ਕੇ ਨਾ ਨਾ ਆਉਂਦੀ ਫਿਰ।
ਕਾਹਨੂੰ ਕਾਹਲੇ ਪੈਂਦੇ ਹੋ?
ਗਏ ਸੀ ਬਿਆਨ।
ਭੈਣ ਦੀ ਡੰਡਾ
ਮੈਂ ਕਿਹੜਾ
ਬਹਿ ਜਾਓ
ਖਾਵੇ ਦੀ, ਹੋਰੇ
ਆਪਣੇ ਉਹ ਪਤੀ ਆ?
ਤੁਸੀਂ,
ਕੁਛ ਗੱਲਾਂ ਹੋਰੇ ਗੱਲਾਂ ਫਿਰ ਹੈ।
ਸਾਡੀ ਜ਼ਮੀਨ ਘਰ ਵੱਟ ਦੇ, ਅਸੀਂ ਅੱਡ ਹੋ ਜਾਂਗੇ ਹੁਣ।
ਟੱਕਾ ਨਹੀਂ ਦਿੰਦਾ ਜ਼ਮੀਨ ਦਾ ਤੁਹਾਨੂੰ ਜਿੰਨਾ ਟਾਈਮ ਜਿਉਂਦਾ ਬੈਠਾ ਮੈਂ।
ਐ ਕਹਿ ਨਹੀਂ ਦਿੰਦਾ ਹੈਗਾ।
ਲੈ ਲੈ ਫਿਰ, ਜਿੱਥੋਂ ਲੈਣੀ ਆ ਲੈ ਲਈ।
ਬਹਿ ਜਾਓ।
ਟਕਵੰਚ ਖੜੇ ਆ।
ਟਕਵਾਂਜ ਨਾਲ ਟਕਵਾਂਜ ਤੂੰ ਫੜੇ ਨੇ। ਬੰਨ ਲਈ ਸਿਰ ਤੇ ਚੁੰਨੀ ਭੈਣ, ਜਿਵੇਂ ਬਾਹਲੀ
ਨਾ ਮੇਰੇ ਚ ਜਾਨ ਨਹੀਂ ਹੈਗੀ।
ਇਹੀ ਇਹੀ ਗੱਲ ਜੇ ਮੇਰੇ ਭਰਾ ਨੇ
ਬਿਮਾਰ ਹੁੰਨੀ ਐ। ਚੱਲ ਤੂੰ ਨਾ ਬੋਲ
ਮੈਂ ਨਹੀਂ ਤੰਗ ਆ, ਮੈਂ ਫਿਰ ਵੀ ਕੰਮ ਕਰੀ ਜਾਂਦੀ ਆ।
ਕੀਤੀ ਹੁੰਦੀ ਫੇਰ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਿਰ ਚੜੀ ਜਾਂਦੇ ਆ।
ਓਏ, ਤੂੰ ਨਾ ਬੋਲ, ਤੂੰ ਤਾਂ ਪੈ ਜਾ। ਤੂੰ ਨਾ ਉੱਚੀ ਬੋਲੀ, ਘਬਰਾਹਟ ਹੋ ਜੂ ਭੈਣ ਦਾ, ਕਦੇ ਹੋਰ ਨਾ ਰੋਗ ਲਵਾ ਕੇ ਬਹਿ ਜੀ ਤੂੰ। ਹੂੰ
ਇਹੀ ਜੇ ਮੇਰੇ ਭਰਾ ਨੇ ਕੀਤਾ ਹੁੰਦਾ ਫੇਰ? ਪਤਾ ਨਹੀਂ ਕੀ ਕੁਛ ਹੋਣਾ ਸੀ ਮੇਰੇ ਨਾਲ।
ਓਏ ਕਾਣੂ ਕੰਜਰ ਦਾ ਹੈਗਾ ਤਾਂ ਕਲੰਨੇ ਆ ਇਹ ਹੈ, ਭੈਣ ਦੇ ਖਸਮ ਦਾ ਸਾਰੇ ਟੱਬਰ ਦਾ ਕਲੰਨ ਬਣਾਈ ਜਵਾਕ ਜੀ ਚ ਆਇਆ ਹੋਏ।
ਤੁਸੀਂ ਆਪ ਹੀ ਦੇਖ ਲਓ ਨਾ, ਮੇਰੇ ਭਰਾ ਨੇ ਕੀਤਾ ਹੁੰਦਾ ਤੇ ਮੇਰੇ ਨਾਲ ਪਤਾ ਨਹੀਂ ਕੀ ਕੁਛ ਹੋਣਾ ਸੀਗਾ।
ਯਾਰ ਮੈਂ ਹੁਣ ਕਰਾਂ ਕੀ, ਜਦ ਮੈਂ ਖੜਕਾਈ ਤਾਂ ਜਾਨਾ, ਹੋਰ ਮੈਂ ਜਾਨ ਲੈ ਲੈਂਦੀ ਹੈ। ਮੈਂ ਤਾਂ ਉਹ ਜਵਾਕ ਜੇ ਕਰਕੇ ਦੇਖਦਾ, ਜੱਸੇ ਕਰਕੇ, ਇਹਦਾ ਮਰਾ ਦੋ ਗੰਡਾਸੇ ਮੇਰੇ ਸਾਲ ਦੇ ਹੁਣ ਟੱਕਰਦਾ ਮੈਂ ਉੱਥੇ।
ਫਿਰ ਤੁਸੀਂ ਏਦਾਂ ਕਰੋ, ਅੱਡ ਹੀ ਹੋ ਜਾਓ। ਨਹੀਂ ਨਿਭਦੀ ਹੈ ਨਾ, ਜਾਂ ਤਾਂ ਭਰਾ ਰੱਖ ਲਓ ਤੇ ਜਾਂ ਮੈਨੂੰ ਰੱਖ ਲਓ।
ਓਏ ਤੂੰ ਬਾਹਲੀ ਨਾ ਘਬਰਾਹਟ ਕਰ, ਪੈ ਜਾ ਪੈ ਜਾ।
ਨਹੀਂ, ਘਬਰਾਹਟ ਦੀ ਗੱਲ ਕਿਉਂ ਨਹੀਂ? ਤੂਤੇ ਦਾ ਹਾਲ ਦੇਖਿਆ ਤੁਸੀਂ? ਉਹ ਤਾਂ ਕਮਲਾ ਆ, ਸਾਰੇ ਕਮਲਾ ਕਹਿ ਕੇ ਸਾਰ ਦਿੰਦੇ ਨੇ, ਪਿੱਛੇ ਕਿਸੇ ਹੋਰ ਦਾ ਹੱਥ ਆ।
ਕਾਹਨੂੰ ਮੈਂ ਕਿਸੇ ਹੋਰ ਦਾ ਹੱਥ ਹੁੱਥ ਹੈ? ਉਹ ਕੰਜ ਦਾ ਚੱਲ ਪਾਤੀ ਉਹਨੇ ਇੱਕ ਜਵਾਕ ਨੇ, ਜੇ ਕਹਿੰਦੀ ਕੋਈ ਚਲਾਕੀ ਕਰੀ ਹੁੰਦੀ, ਆਪ ਕਿਉਂ ਖਾਂਦਾ ਭਲਾ ਉਹ?
ਮੈਂ ਸਭ ਜਾਣਦੀ ਆ। ਉਦੋਂ ਜਿਹੜੀਆਂ ਪੱਲੀਆਂ ਵਿਛਾ ਕੇ ਬੈਠੇ ਸੀ, ਪਤਾ ਕਿਉਂ ਬੈਠੇ ਸੀ?
ਹਾਂ।
ਅੰਦਰ ਕਰੰਟ ਵਾਲੀ ਤਾਰ ਵਿਛਾਈ ਹੋਈ ਸੀ ਇਹਨੇ, ਮੈਂ ਇਕੱਠੀ ਕੀਤੀ ਐ।
ਮਾਰ ਓਏ ਤੁਹਾਡੀ ਭੈਣ ਨੂੰ, ਤੁਹਾਡੀ ਨੂੰ ਬਚੜੀ ਚੋਦ, ਐਡਾ ਤੇਜ਼ ਹੈ ਇਹ।
ਮੈਨੂੰ ਤਾਂ ਇਹ ਹੈ ਘਰ 'ਚ ਕਲੇਸ਼ ਨਾ ਹੋਵੇ।
ਮਰਾ ਗਿਆ ਖੜੀ।
ਅੱਜ ਫੇਰ ਉਹੀ ਹਾਲ ਕਰਤਾ, ਫੇਰ ਇਹ ਦੂਜੇ ਕੁ ਦਿਨ ਫੇਰ ਉਹੀ ਕਰ ਦੂਗਾ। ਤੁਸੀਂ ਅੱਡ ਹੋ ਜਾਓ ਬਸ।
ਚੱਲ ਕੋਈ ਨਾ, ਮੈਂ ਪੰਚਾਇਤ ਬੁਲਾ ਲੈਣਾ, ਸਮਝਾ ਦੇਣਾ ਪੰਚਾਇਤ ਬੁਲਾ ਕੇ।
ਪੰਚਾਇਤ ਪੰਚੂਤ ਕੋਈ ਨਹੀਂ, ਥਾਣੇ ਲੈ ਕੇ ਜਾਵਾਂਗੇ ਹੁਣ ਤਾਂ।
ਥਾਣੇ ਥੂਣੇ ਵਾਲਾ ਕਾਹਨੂੰ ਟਕਵੰਜ ਕਰਦੀ ਐ ਕੰਜਰੀ ਦੀ, ਕੁਛ ਹੋਰ ਇਹਨਾਂ ਸਿਆਪਾ ਨਿਕਲ ਜੇ। ਮੈਂ ਭੁੱਕੀ ਪੱਕੀ ਖਾਨਾ ਕਿਤੇ, ਭੈਣ ਤੇਰਾ ਮੇਰਾ ਮੂੰਹ ਤੇ ਟੈਸਟ ਨਾ ਕਰਾ ਕੇ ਦੇਖ ਲੈਣ ਵੀ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ।
ਮੈਂ ਹੈਗੀ ਆ, ਤੁਹਾਡਾ ਕੋਈ ਟੈਸਟ ਨਹੀਂ ਹੁੰਦਾ।
ਅੱਛਾ, ਦੇਖ ਲੈ ਇੱਕ ਵਾਰੀ ਫੇਰ ਸੋਚ ਲੈ, ਕਿਤੇ 4 ਰੁਪਏ ਲੱਗ ਜਾਣਾ, ਔਖਾ ਹੋ ਜੇ ਆਪਾਂ ਨੂੰ।
ਨਾ। ਨਾ, ਹੁਣ ਤਾਂ ਥਾਣੇ ਹੀ ਜਾਵਾਂਗੇ। ਸਵੇਰ ਦਾ ਜੱਸਾ ਵੀਰ ਜੀ ਦਿਖਿਆ ਕਿਸੇ ਨੂੰ? ਇਦੂੰ ਤਾਂ ਤੁਹਾਡਾ ਯਾਰ ਵੀਰਾ ਹੀ ਚੰਗਾ ਆ।
ਗੱਲ ਤਾਂ ਪੱਕੀ ਐ ਨਹੀਂ ਤੇਰੀ ਖੈਰ ਹਨਾ, ਮੈਂ ਤਾਂ ਸੋਚੀ ਨਹੀਂ ਤੀ ਇਹ ਕਹਿੰਦਾ। ਗੱਲ ਤਾਂ ਤੇਰੀ ਜਮਾ 16 ਆਨੇ ਸਹੀ ਐ, ਜੇ ਜੱਸਾ ਸਹੀ ਹੁੰਦਾ ਹੈ ਕੰਜ ਦਾ ਆਪ ਹੁੰਦਾ।
ਮੈਨੂੰ ਤੇ ਲੱਗਦਾ ਪ੍ਰੀਤ ਤੇ ਜੱਸੇ ਦੀ ਦੋਨਾਂ ਦੀ ਰਲੀ ਮਿਲੀ ਭੁਗਤ ਹੈ, ਜਵਾਕ ਨੂੰ ਅੱਗੇ ਕੀਤਾ ਪਿਆ ਉਹਨਾਂ ਨੇ।
ਗੱਲ ਪੱਕੀ ਐ, ਤੂੰ ਤੇ ਮੈਂ ਉੱਠਿਆ ਨਹੀਂ ਜਾਂਦਾ ਮੰਜੇ ਤੋਂ, ਇਹ ਪੈ ਸਿਰ ਬੰਨ ਕੇ ਘੋੜੇ ਵਾਂਗੂ ਤੁਰੀ ਫਿਰਦੀ ਐ। ਮੈਨੂੰ ਲੱਗਦਾ ਇਹ ਜਾਣ ਬੁੱਝ ਕੇ ਪਾਤੀ ਆਪਣੇ ਚ ਹੈ ਵੀ ਐ ਹੋ ਜੂ ਸਾਰੇ ਟੱਬਰ ਨੇ ਖਾ ਲਈ।
ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਆਪਣੇ ਮਰਨ ਤੋਂ ਬਾਅਦ ਜ਼ਮੀਨ ਕਿਹਨੂੰ ਮਿਲੂਗੀ?
ਇਹ ਤਾਂ ਜੱਸੇ ਹੋਰਾਂ ਨੂੰ ਮਿਲੂਗੀ, ਹੋਰ ਕਿਹਨੂੰ ਮਿਲਣੀ ਐ?
ਤੇ ਪੈਸੇ ਕਿਹਨੂੰ ਮਿਲਣਗੇ?
ਜੱਸੇ ਨੂੰ।
ਤੇ ਫੇਰ ਉਹਨਾਂ ਦਾ ਫਾਇਦਾ, ਉਹ ਤਾਂ ਹੀ ਤਾਂ ਇਹ ਚਾਲਬਾਜ਼ੀਆਂ ਖੇਡਦੇ ਪਏ ਨੇ।
ਭਾਈ ਦੀ ਥੋੜੀ ਐਡੀ ਚਲਾਕੀ ਕੰਜਰ ਦੀ ਮੇਰੇ ਨਾਲ ਹੈ, ਆਹ ਜਵਾਕਾਂ ਵਾਂਗੂ ਪਾਲਿਆ ਉਹ।
ਤੁਸੀਂ ਨਾ ਬਾਹਲੇ ਭੋਲੇ ਹੋ, ਤਾਂ ਹੀ ਤੁਹਾਨੂੰ ਕਿਹਾਗਾ।
ਭੋਲਾ ਭਾਲਾ ਕੋਈ ਨਹੀਂ, ਮੇਰੇ ਸਾਲ ਦਾ ਚੱਕਰ ਝੂਟਾ ਬਣ ਦੂੰ ਮੈਂ ਇਹੋ ਜਿਹਾ ਬੰਦਾ ਹੈ। ਮੈਂ ਹਜੇ ਤੱਕ ਮੇਰੀਆਂ ਚਲਾਕੀਆਂ ਨਹੀਂ ਦੇਖੀਆਂ ਹੈਗੀਆਂ। ਇਹ ਡਰਾਵਾ ਲਵੇ ਦੀ। ਐਂ ਕਰ, ਪਾਣੀ ਲੈ ਕੇ ਗੋਲੀ ਲੈ ਇੰਨੇ ਲੈ ਫੜ ਤੂੰ ਆ ਗੋਲੀ ਖਾ ਲੈ, ਦੁਪਹਿਰ ਦਾ ਟਾਈਮ ਹੋ ਗਿਆ। ਲੈ ਆ ਜਿਹੜਾ ਢਿੱਡ ਜਾ ਮੱਚਦਾ ਠੀਕ ਹੋ ਜੇ ਇਹਦੇ ਨਾਲ। ਚੱਲ ਪੈ ਜਾ, ਆਰਾਮ ਕਰ ਲੈ, ਹੁਣ ਬੋਲੀ ਨਾ ਉੱਚੀ, ਚੰਗਾ।
ਬੋਲਣ ਦੀ ਗੱਲ ਨਹੀਂ ਗੀ, ਤੁਸੀਂ ਨਾ 10 ਕੁ ਮਿੰਟ ਮੈਨੂੰ ਦਿਓ, ਮੈਂ ਵੱਡੇ ਸਾਹਿਬ ਨੂੰ ਕਰਦੀ ਆ ਫੋਨ, ਉੱਥੋਂ ਬੁਲਾ ਕੇ ਨਾ ਚਾਰ ਪੰਜ ਬੰਦੇ ਤੇ ਧੂਤੇ ਦੇ ਚਿੱਤੜ ਮੈਂ ਕਟਾਨੀ ਆ, ਆਪੇ ਬੋਲੂਗਾ।
ਕਿਵੇਂ ਕਰੀਏ ਤਾਂ ਉਲਝ ਗਈ ਗੱਲ ਯਾਰ। ਤਾਂ ਨਹੀਂ ਗੱਲ ਤਾਂ ਖੈਰ ਕੰਜਰਾਂ ਦੀ ਤੇਰੀ ਜਮਾ ਸਹੀ ਹੈ। ਕੱਲ ਕਲਾ ਨੂੰ ਦੁਬਾਰੋਂ ਪਾ ਕੇ ਦਿੱਤਾ ਇਹਨੇ ਕੁਛ, ਭੈਣ ਦਾ ਵੱਡੀ ਦੇ ਮਰ ਜਾਂਗੇ ਆਪਾਂ ਤਾਂ। ਇਹ ਤਾਂ ਤਕੜਾ ਦੀ ਡਾਕਟਰ ਬੇਅੰਤ ਛਾਜਲੀ ਵਾਲਾ, ਇਹਨੇ ਬਚਾਤੇ ਭੈਣ ਸਾਰੇ।
ਤੁਹਾਡੇ ਘਰੇ ਤਾਂ ਐਦਾਂ ਚਾਲਾਂ ਹੁੰਦੀਆਂ ਨੇ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਚੱਲ ਤੂੰ ਐਂ ਕਰੀ, ਬੋਝ ਕੇ ਜੇ ਕਦੇ ਊਂ ਖੜਕਾ ਦੜਕੀ ਜੀ ਕਰ ਦਿਓ, ਕੁੱਟ ਮਾਰ ਨਾ ਕਰਿਓ, ਨਿਆਣੇ ਨੇ ਫਿਰ ਵੀ ਆਪਣੇ ਹੈਂ।
ਨਿਆਣੇ ਆ ਤੇ ਐਦਾਂ ਕਰੂਗਾ? ਅੱਜ ਤੀਜਾ ਚੌਥਾ ਚਾਂਸ ਹੋ ਗਿਆ ਦਾ।
ਚੱਲ ਬੁਲਾ ਲੈ, ਕੋਈ ਨਰਮ ਜਿਹਾ ਬੰਦਾ ਬੁਲਾ ਲਈ, ਉਹੀ ਨਾ ਤਿੱਖਾ ਜਿਹਾ ਬੁਲਾ ਲਈ ਕਿਤੇ ਕੋਈ। ਮਾੜਾ ਜਿਹਾ ਪੁੱਛ ਪੜਤਾਲ ਤਾਂ ਕਰ ਲਈਏ ਆਪਾਂ ਵੀ ਖਾਇਆ ਕਰਾਇਆ ਕਿਹਨੇ ਕੰਮ ਇਹ।
ਇਹ ਸਾਰੀ ਪ੍ਰੀਤ ਦੀ ਤੇ ਉਹਦੀ ਹੋਈ ਹੈ, ਜੱਸੇ ਵੀਰ ਜੀ ਦੀ। ਆਪ ਤੇ ਹੁਣ ਹੈ ਵੀ ਨਹੀਂ ਘਰੇ। ਪਤਾ ਤਾਂ ਕਰੋ ਹੈ ਕਿੱਥੇ ਹੈ ਜੱਸਾ।
ਜੱਸਾ ਦਾ ਹੁਣ ਮੈਂ ਦੱਸਾਂ ਕੀ ਕਿੱਥੇ ਵਰਾ, ਕਿੱਥੇ ਕਿੱਥੇ ਨਹੀਂ ਉਜੜਿਆ ਕੰਜਰ ਦਾ
ਤੇ ਪੁੱਛੋ ਪ੍ਰੀਤ ਨੂੰ, ਹੁਣ ਤਾਂ ਬੜੀਆਂ ਵੰਡੀਆਂ ਪਾਉਣ ਦੀ ਗੱਲ ਕਰ ਰਹੀ ਸੀਗੀ।
ਤੂੰ ਐਂ ਕਰ, ਮਾੜਾ ਜਿਹਾ ਫਿਰ ਕਰ ਪੁਲਿਸ ਨੂੰ ਫੋਨ। ਹੈਂ, ਸੇਕ ਤਾਂ ਲਵਾ ਦਈਏ ਮਾੜਾ ਜਿਹਾ ਆਪਾਂ ਇਹਨੂੰ, ਕਹਿ ਵੀ ਕੁੱਟ ਮਾਰ ਨਾ ਕਰਿਓ, ਦੇਖ ਮੇਰਾ ਛੋਟਾ ਭਾਈ ਆ, ਮੈਨੂੰ ਤਕਲੀਫ ਹੁੰਦੀ ਹੈ, ਫਿਰ ਵੀ ਨਿਆਣਾ ਹੈ।
ਅੱਛਾ, ਜੇ ਇਹੀ ਮੇਰੇ ਭਾਈ ਨੇ ਕੀਤਾ ਹੁੰਦਾ ਫੇਰ?
ਓਏ ਚੱਲ ਕਾਹਨੂੰ ਕਰਿਆ ਹੁਣ, ਕਰ ਲੈ ਮਾੜਾ ਜਿਹਾ ਫੋਨ ਤੂੰ, ਪਤਾ ਜਰਾ ਲੱਗੇ।
ਮੇਰਾ ਫੋਨ ਅੰਦਰ ਪਿਆ।
ਨਾ 4 ਰੁਪਏ ਨੂੰ ਕਦੇ ਪੈਸੇ ਪੂਸੇ ਤਾਂ ਲੱਗਦੇ ਆਪਣੇ ਥਾਣੇ 'ਚ?
ਨਹੀਂ, ਮੇਰੇ ਹੁੰਦੇ ਕਾਹਦੇ ਪੈਸੇ ਲੱਗਣੇ ਆ?
ਠੀਕ ਹੈ, ਮੈਂ ਭੁੱਕੀ ਭੱਕੀ ਪਰਾਂ ਰੱਖਿਆ ਮੈਂ ਕਿਤੇ ਭਾਵੇਂ ਦਾ ਹੋਰ ਤਲਾਸੀ ਹੋਣ ਲੱਗ ਜੇ।
ਮੈਂ ਵੀ ਫੋਨ ਲਿਆਨੀ।